ਲੱਸੀਆਂ ਗੱਲ ਉਹ ਵੀ ਦੁ- ਦੁੱਧ ਵਾਲੀਆਂ।
ਦੁੱਧ ਵਾਲੀਆਂ ਬੱਕਰੀਆਂ ਲਿੱਸੀਆਂ।
ਵਾਲੇ ਨਾਲ ਪਸ਼ੂ ਮਾੜਾ ਹੈ ਹੀ ਨਹੀਂ।
ਵੀਰੇ ਮਾੜਾ ਰੱਖਦੇ ਚਾਰ ਪੰਜ ਪੱਟ ਲੈ ਕੇ।
ਆਇਆ ਉਹ ਬੱਕਰੀ ਨਹੀਂ ਖੋਲ ਕੇ ਉਹ ਬੱਕਰੀ।
ਉਹ ਵੀ ਖੋਲ ਲਿਆ ਹੈ। ਦੋ ਮੇਰੇ ਕੋਲ ਨੇ ਕੋਲ। ਦੇਖ, ਬੱਚੇ ਹੁੰਦੇ ਤੈਨੂੰ ਹੋਰ ਵੀ ਵੱਧ ਲਾ ਦਿੰਦੇ। ਹੁਣ ਬੱਚੇ ਹੈ ਨਹੀਂ, ਚਲੋ ਉਹ ਰੱਬ ਦੀ ਮਰਜ਼ੀ ਹੈ।
ਜਿਹੜਾ ਪੱਕਾ ਉਹ ਸ਼ੰਤ ਨਹੀਂ ਗੱਲ ਕਰਨ ਮੇਰੀ, ਐਵੇਂ ਤੈਨੂੰ ਕਹਿੰਦੀ ਗੱਲ, ਬੱਚੇ ਦੇ ਕਹਿੰਦੇ ਢੰਗਾਉਣ ਤੋਂ ਫਾਇਦਾ ਭੈਣ ਤੇ ਉਹਨਾਂ ਦਾ ਇੱਕ ਗੱਲੋਂ ਛੱਤੋਂ ਗਏ ਵੀ ਬਗੈਰ ਝੰਗਾਉਣ ਤੋਂ। ਕੰਮ ਬਹੁਤ ਆ, ਕੰਮ ਖੇਤੀ ਦਾ ਨਾਲ।
ਚਲ ਹੁਣ ਫਿਰ ਕਿੰਨੇ ਦੀਆਂ ਪਾਉਣਾ?
ਸਾਈਡ ਤੇ।
ਪਤਾ ਹੀ ਜਾਂਦੇ ਸਾਰਾ ਕੁਝ ਤਾਂ ਨੰਗਾ ਚਿੱਟਾ ਹੈ ਯਾਰ।
ਉਹ ਤਾਂ ਹੈਗਾ, ਪਰ ਹੁਣ ਐ ਦੇਖ ਗੱਲ ਸੁਣ।
ਮੈਂ ਪਚਵੰਜਾ ਨੂੰ ਕਹਿੰਦਾ ਸੀਗਾ ਸੀ ਮੈਂ ਵੀ ਲੈ ਜਾਓ ਪੰਤਾਲੀ ਦੇ ਹਲਕਾ, ਮੈਂ ਤੂੰ ਜਾ ਯਾਰ ਭੱਜ।
ਨਹੀਂ ਨਹੀਂ, ਸੁਣ ਤਾਂ ਲੈ ਪਹਿਲਾਂ।
ਤੂੰ ਇਹਨਾਂ ਵਾਸਤੇ
ਬੱਚੇ ਵੀ ਹੈ, ਤੂੰ ਸਾਡੇ ਵਾਸਤੇ ਦੱਸ।
ਬਸ ਤੂੰ ਕਰ ਦੇ।
ਮੈਂ ਨਹੀਂ ਕਰਦਾ
ਕਰ, ਮੈਂ ਕਾਹੇ ਰੱਦਦਾ ਨਹੀਂ ਕਹਿੰਦਾ।
ਤੂੰ ਐ ਕਰ, ਪੁੱਛ ਲੈ, ਪੁੱਛ ਕੇ ਦੱਸ ਦੇ। ਪੁੱਛ।
ਇਹ ਵੀ ਘਰ ਦੇ ਹੀ ਬੰਦੇ ਨੇ।
ਇੱਥੇ ਓਪਰਾ ਕੋਈ ਵੀ ਨਹੀਂ ਹੈ।
ਗੱਲ ਸੁਣ ਮੇਰੀ, ਜੇ ਘਰ ਦੇ ਬੰਦੇ ਨੇ ਗੱਲ ਸੁਣ, ਮਾਲ ਵੀ ਮਾੜਾ ਨਹੀਂ, ਇੱਕ ਨੰਬਰ ਨੇ, ਟੌਪ ਨੇ ਕਲੋ-
ਉਹ ਤਾਂ ਦੀ
ਨਹੀਂ, ਆ ਲੈ ਫੜ।
ਨਹੀਂ, ਮੈਂ ਤੈਨੂੰ ਕਹਿੰਦੀ ਗੱਲ।
ਆ ਲਾਤਾ ਕਰ ਹੁਣ।
ਬਈ ਸਾਈਡ ਤੇ ਜੇ।
ਆ ਜਾਨੇ।
ਤੂੰ ਕਹਿ ਦੇ ਬਾਈ।
ਤੂੰ ਆਪ ਹੀ ਕਹਿ ਦੇ, ਇੱਕੋ ਹੀ ਨਿਬੇੜ ਦੇ ਯਾਰ। ਹਾਂ ਨਾ।
ਉਹਦੇ ਵਾਲੀ ਛੱਡ ਦੇ, ਇਹਦੇ ਵਾਲੀ।
ਬਸ ਹੈ ਉਹ ਹਜ਼ਾਰ ਦੋ ਹਜ਼ਾਰ ਨਾਲ ਤਾਂ ਨਹੀਂ ਫਰਕ ਪੈ ਜਾਂਦਾ।
ਨਾਲੇ ਕਹਿੰਦਾ
ਨਹੀਂ ਆਹੋ, ਫਿਰ ਉਹਨਾਂ ਨੂੰ ਪਚਵੰਜਾ ਕਿਹਾ ਸੀ, ਤੁਸੀਂ ਚੁਰੰਜਾ ਦੇ।
ਉਹ ਲੱਸੀਆਂ ਦੇ ਕਿੰਨੀਆਂ ਬੱਕਰੀਆਂ।
ਲਿੱਸੀਆਂ ਵੀਰੇ ਖਰਦੀਆਂ ਨੇ।
ਕਰਦੀਆਂ ਨੇ, ਕਰਦੀਆਂ।
ਲੱਸੀਆਂ।
ਜਿਹੜੀ ਬੱਕਰੀ ਆ ਬਛੜੋ ਨਹੀਂ।
ਮੈਂ ਯਾਰ
ਇੱਕ ਤਾਂ ਮੈਂ ਦੱਸਾਂ, ਸੁਣ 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 ਸੁਣ, ਇੱਕ ਮਿੰਟ ਸੁਣ ਤਾਂ ਲੈ।
ਉਹ ਬੰਦੇ ਨਹੀਂ।
ਗੱਲ ਸੁਣ, ਅਸੀਂ ਪਹਿਲਾਂ ਤਾਂ ਚਰਨੇ ਤੋਂ ਪੁੱਛ ਲਿਆ। ਨਹੀਂ, ਅਸੀਂ ਆਪ ਦਾ ਰੇਟ ਉਵੇਂ ਲਾਉਂਦੇ, ਪਰ ਤੈਨੂੰ ਘੱਟ ਨਹੀਂ ਕਹਿੰਦੇ। ਹਾਂ, ਪਰ ਹੁਣ ਐਂ ਦੱਸ ਵੀ ਲਾਸਟ ਇੰਨੇ ਦੀਆਂ ਹੈ। ਤੂੰ ਬਣਾਣਾ।
ਕੇ ਤਾਂ ਵੀ ਪੁੱਛ ਸਕਦਾ।
ਮੂੰਹ ਫੁੱਟ।
ਆ ਜਾ ਇੱਧਰ, ਆ ਜਾ ਇੱਧਰ।
ਤੂੰ ਤਾਂ ਮੂੰਹ ਫੁੱਟ ਕੋ।
ਲੈ ਫੜ, ਪੰਤਾਲੀ ਲੱਗਿਆ ਜੀ, ਛਿਆਲੀ ਹਜ਼ਾਰ ਦੀਆਂ ਦੇ।
ਨਹੀਂ ਹੋਣੀਆਂ।
ਇਹ ਤਰਵੰਜਾ ਦੀਆਂ ਪਾ ਯਾਰ।
ਨਹੀਂ ਯਾਰ, ਇਹ ਗੱਲ ਸੁਣ, ਇਹਨਾਂ ਨੂੰ ਵੀ ਰੋਟੀ ਛੱਡ ਵੇਚਣੀ, ਇਹਨਾਂ ਨੇ ਪੜਨ ਨਹੀਂ ਲਾਉਣੀਆਂ ਜਾ ਕੇ।
ਵੀਰੇ ਮੇਰੀ ਗੱਲ ਸੁਣ।
ਅੱਛਾ, ਬੱਚੇ ਲੱਗ- ਬੱਚੇ ਹੁੰਦੇ ਨਾਲ ਫੇਰ ਮੁੱਲ ਹੀ ਹੋਰ ਲਾਉਂਦੇ ਫਿਰ। ਨਹੀਂ, ਫਿਰ ਮੁੱਲ ਵੀ ਹੋਰ ਲਾਉਂਦੇ।
ਮੈਂ ਵੀ ਮੁੱਲ ਕਾੜਾ ਕਰਦਾ।
ਉਹ ਤੂੰ ਕੱਢਦਾ।
ਗੱਲ ਕਹਿ।
ਪੱਕੀ ਗੱਲ, ਟਿਕਾਣੇ ਮਾਰ।
ਤੂੰ ਕਹਿ ਫਿਰ, ਟਿਕਾਣੇ ਤੂੰ ਮਾਰ, ਤੂੰ ਮਾਰ ਟਿਕਾਣੇ। ਮੈਂ ਤਾਂ ਗੱਲ ਸੁਣ, ਇਹਨਾਂ ਨੇ ਵੇਚਣੀ ਆ ਕੇ, ਮੈਂ ਤਾਂ ਤੇਰੇ ਲੱਗਣ ਨਾਲੋਂ ਚਰਨੇ ਤੇ ਕੀਤਾ ਯਕੀਨ, ਆਪਾਂ ਹਜ਼ਾਰ ਵੱਧ ਲਾਤਾ।
ਵੀ ਭਾਈ ਨੇ ਦੋ ਘੱਟ ਪੰਜਾਹ ਹਜ਼ਾਰ ਦੀਆਂ ਬੱਕਰੀਆਂ ਦੇ, ਗੱਲ ਖਤਮ ਕਰ।
ਹਾਂ। ਚੱਲ ਜਦ ਹੋ ਗਿਆ।
ਪੂਰੇ ਪੰਜਾਹ ਦੀਆਂ ਪਾ।
ਨਾ, ਦੋ ਘੱਟ ਹੋ ਗਿਆ ਬਸ।
ਬੰਦਿਆਂ ਨੇ ਕਹੀ।
ਮੈਂ ਕਹਿ ਤਾ, ਚਰਨੇ ਨੇ ਕਹਿਤਾ, ਠੀਕ ਹੈ, ਬਸ ਹੁਣ।
ਭਾਈਆਂ ਵਾਲੀ ਗੱਲ।
ਸੁਣ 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 ਸੁਣ, ਹੁਣ ਮੌਕਾ ਸੰਭਾਲ, ਹੁਣ ਮੌਕਾ ਸੰਭਾਲ।
ਪੂਰੇ ਪੰਜਾਹ ਦੀਆਂ ਪਾ।
ਨਾ, ਹੁਣ ਮੌਕਾ ਸੰਭਾਲ।
ਪੂਰੇ ਪੰਜਾਹ ਦੀਆਂ ਮੈਂ ਵੀ।
ਹੁਣ ਮੌਕਾ ਸੰਭਾਲ, ਹੁਣ ਮੌਕਾ ਸੰਭਾਲ।
ਉਹ ਵੀ ਆਪਣੀ ਬੰਦੇ ਨੇ ਕੋਈ।
ਹੁਣ ਮੌਕਾ ਸੰਭਾਲ, ਉਹਨਾਂ ਨੇ ਵੀ ਰੋਟੀ ਕਮਾਉਣੀ ਆ। ਦੇ ਪੈਸੇ ਆ ਪਹਿਲੇ।
ਜਾ ਫੇ ਲਿਖਾਈ ਉਹਨਾਂ ਦੀ।
ਉਹ ਯਾਰ, ਲਿਖਾਈਆਂ ਪਿੱਛੇ ਨਾ ਰੱਖਿਆ ਕਰੋ।
ਜਾ ਜਾ।
ਹੋ ਗਈ ਲਿਖਾਈ, ਹੋ ਗਈ ਲਿਖਾਈ।
ਚੱਲ ਠੀਕ ਆ, ਦੇ ਪੈਸੇ।
ਉਹ ਚੱਲ ਘਰ ਦੇ ਬੰਦੇ ਨੇ ਯਾਰ, ਭੈਣ ਘਰ ਚ ਖੜਦੀਆਂ ਇਹ ਵੀ ਆਪਣੇ ਤੁਹਾਡੇ
ਜਿਹੜਾ ਪਾਲੀ ਆ, ਗੱਲ ਹੁਣ ਮੇਰੀ।
ਚਰਨਾ ਲੈ ਗਿਆ ਸੀ ਇੱਕ ਪਾਠੇ ਨੂੰ ਪੁੱਛ ਲੈ।
ਨਾ ਨਾ ਯਾਰ, ਇਹਨਾਂ ਦਾ ਮਾਲ ਨਹੀਂ ਹੋ ਜਾਂਦਾ।
ਆਪਾਂ ਖਰੀਦ ਕੇ ਬੱਕਰੀ
ਦਾ ਕੰਮ ਨਹੀਂ ਕਰਦੇ।
ਦੇ ਲੈ ਵੀਰੇ, ਤਾਂ ਅੰਦਰਾਂ ਮਾਰ ਕੇ ਦੇ ਲੈ।
ਹਾਂ ਹਾਂ, ਪਹਿਲਾਂ ਪਾਸ ਕਰ ਲਓ ਵੀ ਆ ਕੇ।
ਧਾਰਾਂ ਮਾਰੋ ਜਿਹਨੇ ਮਾਰਨੇ, ਪਾਸ ਕਰੋ ਪੂਰੀਆਂ ਠੋਕ ਕੇ।
ਹਾਂ।
ਹਾਂ।
ਮਾਰ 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 ਠੋਕ ਕੇ।
ਨਾ ਜੀ ਨਾ, ਤਸੱਲੀ ਕਰੋ ਪੂਰੀ।
ਤਾਜ਼ੀਆਂ ਨੇ ਬੱਚੇ ਮਾਰ ਕੇ।
ਹੈਲੋ।
ਝੋਲੇ ਲਾ ਲਾ ਵੀਰੇ, ਥੋੜੀਆਂ ਹੌਲੀਆਂ ਕਰ ਕਰਕੇ ਦੇ ਨਹੀਂ ਛੱਡੀਆਂ।
ਚਲੋ ਤਾਂ ਹੁੰਦੀਆਂ ਹੀ ਛੱਡੀ।
ਨਹੀਂ ਹੁੰਦਾ, ਜਿਹੜੀ ਗੱਲ ਆ ਹੌਲੀਆਂ ਕਰਦੀ ਉਹਨੇ, ਬੱਕਰੀ ਦੀ ਵਾਰ ਦੁੱਧ ਵੱਧ ਕਰਕੇ ਦੁੱਧ ਚੜਨ ਲੱਗ ਜਾਂਦਾ।
ਸਹੀ ਹੈ, ਸਹੀ ਹੈ।
ਬਈ ਐਵੇਂ ਤਾਂ ਝੂਠ ਬੋਲ ਕੇ ਦੇ ਦੀ ਆਪਾਂ ਦਿੰਦੇ ਨਹੀਂ ਆ। ਕੋਈ ਦਿਨ ਪੱਟ ਲੈ ਗਿਆ ਸੀ, ਸਾਨੂੰ ਲਾਂਭਾ ਨਹੀਂ ਦੇ ਕੇ ਗਿਆ।
ਬਾਜ ਮਾਰ ਕੇ।
ਦੋ ਬੱਗਾ ਲੈ ਗਿਆ ਸੀ, ਇਹ ਕਹਿੰਦਾ ਬੱਗੇ ਵਾਲੀਆਂ ਮੈਂ ਲੈਣੀਆਂ।
ਆ ਲੈ ਗਿਆ ਬੱਗੇ ਤੋਂ ਪੱਟ ਡੱਬੀ ਫੜ ਕੇ ਉਹਨਾਂ ਘੁੰਮਦੀ ਰਹੀ ਆ ਉਹ। ਕਾਲੀ ਡੱਬੀ ਪੱਠ ਮੇਰੇ ਕੋਲ ਗਈ ਸੀ।
ਸਾਡੇ ਕੋਲ ਵੀ ਤੇਰੇ ਤੇਰੇ ਕੋਲ ਘੁੰਮੀ ਗੱਲ
ਤੇਰੇ ਕਹਿੰਦਾ ਅੱਛਾ ਹਾਂ, ਸਾਡੀ ਗੱਡੀ ਕਰਕੇ ਰੁਪਈਏ ਲਾਏ ਨੇ ਤੁਸੀਂ, ਉਹ ਗੱਲ ਨਹੀਂ।
ਹਾਂਜੀ।
ਲੈ ਰਾ ਮੈਂ।
ਕਿਹੜਾ ਮੈਨੂੰ ਵੀਰ?
ਗੁਣਦੇ।
ਇਹ ਕਿੱਥੇ ਕੁ ਪਾਏਗਾ?
ਆ ਪੁੱਛੋ ਤਾਂ ਨਾਲ ਹੀ ਆ।
ਪੰਜਾਹ ਲੈ ਵੀਰੇ ਸਾਈ ਵਾਲੇ।
ਪੰਜਾਹ ਤੋਂ ਦੋ ਘੱਟ ਹੈ। ਤੇਰੀਆਂ ਕਿਹੜੀਆਂ ਕਿੱਥੇ ਪਾ ਲਿਆ? ਇਹਨਾਂ ਦੀਆਂ ਕਿਹੜੀਆਂ? ਆ ਆ ਬਾੜੀ ਆ ਜਾਂਦੀ ਆ।
ਆ ਪਰਚੂਨ ਜੀ ਕਿੱਥੋਂ ਕਰ ਲਿਆ ਇਕੱਠੀ?
ਖੇਡਣੇ ਵੀ ਔਖੇ ਨੇ ਭੈਣ ਦੀ ਕਸਮ।
ਤੇਰੇ ਵਰਗੇ ਸਲਾਗੀ ਮਿਲਦੇ।
ਪੈਂਤੀ।
ਚਲਾਈ ਚਲਾਈ ਹੈ।
ਪੈਂਤੀ ਹੈ।
ਆ ਗਈ ਮਾਰੀ ਆ, ਮਾਰ ਦੇ ਪੰਮੇ ਨੂੰ ਫੜਾ।
ਇੱਕ ਮਿੰਟ, ਇੱਕ ਮਿੰਟ।
ਪੈਂਤੀ ਬਸ ਇਹਦੀ ਚੀਰ ਲਾ।
ਸੁਣ ਤਾਂ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ। ਆ ਮੈਨੂੰ ਦੇ ਦੇ ਆ ਪਰਚੂਨ ਰੱਖ ਲੈ, ਅਹ ਕਿਸੇ ਵਿਆਹ 'ਚ ਸੁੱਟ ਦੀ ਉੱਤੋਂ ਦੀ ਬਾਜੇ ਵਾਲਿਆਂ ਤੋਂ ਦੀ।
ਤੇਰੇ
ਬਾਜੇ ਵਾਲਿਆਂ ਦੇ ਉੱਤੋਂ ਦੀ।
ਸਿਰ ਤੋਂ ਹੀ ਦੇ ਦੀ।
ਆ ਦਸ ਮਿੰਟ ਨੂੰ ਪਰਚੂਨ ਨਹੀਂ ਸਾਰਾਂਗੇ।
ਹਲ ਕੋਈ ਨਹੀਂ ਸਾਰ ਮੈਂ ਸਾਰੂੰਗਾ, ਦੇਖ ਦੇਖ ਕਰਾਂ।
ਚਿੱਟੀ ਪੱਟ ਪੂਣ ਸੀ ਇਹਦੀ।
ਦੋ, ਤਿੰਨ।
ਬੱਚਾ ਵੀ ਡੌਗ ਕਰਾ ਨੇ ਵੀਰੇ, ਇਹ ਗੱਲ ਪੂਣਾ।
ਓਏ ਉਹ ਵੀ ਲੈ ਲਾ, ਉਹ ਦੋਨੇ ਪਾ ਲਿਆ।
ਸੱਤ, ਅੱਠ,
ਤਿੰਨ ਨਹੀਂ, ਕਾਲੀ ਆ ਪੱਲੇ।
ਦਸ,
ਉਹ ਪੰਜਾਲੀ ਦਾ ਡੱਬੀ ਦਾ ਛੇ ਦੰਦ ਦਾ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ,
ਖੜਾ ਰਹਿ, ਖੜਾ ਰਹਿ, ਖੜਾ ਰਹਿ।
ਚਾਲੀ, ਇੱਧਰ ਨੂੰ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ। ਆ ਲਓ ਜੀ, ਅਠਤਾਲੀ। ਚੱਕੋ, ਲਿਖਾ ਦਿਓ ਵੀ। ਕਿੱਧਰ ਗਿਆ?
ਫੜ ਦੇ ਰੱਖੀ।